ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਅੱਜ ਦਾ ਉਪਾਅ ਉਹਨਾਂ ਲੋਕਾਂ ਦੇ ਲਈ ਹੈ ਜੋ ਚਾਹੁੰਦੇ ਆ ਕਿ ਅਸੀਂ ਜਿਹੜੀ ਵੀ ਚੀਜ਼, ਜਿਹੜੀ ਵੀ ਮਨੋਕਾਮਨਾ ਸਾਡੀ ਹੋਵੇ, ਇੱਛਾ ਹੋਵੇ, ਉਹ ਤੁਰੰਤ ਹੀ ਪੂਰੀ ਹੋ ਜਾਵੇ। ਉਹਨਾਂ ਲੋਕਾਂ ਦੇ ਲਈ ਅੱਜ ਦੀ ਵੀਡੀਓ ਦੇ ਵਿੱਚ ਜੋ ਅਸੀਂ ਉਪਾਅ ਲੈ ਕੇ ਆਏ ਹਾਂ, ਉਹ ਬਹੁਤ ਹੀ ਖਾਸ ਹੋਣ ਵਾਲਾ ਹੈ। ਇਸ ਉਪਾਅ ਨੂੰ ਤੁਸੀਂ ਨਮਕ ਦੇ ਨਾਲ ਕਰਨਾ ਹੈ। ਆਪਣਾ ਨਾਮ ਨਮਕ ਤੇ ਪਾਣੀ ਦੇ ਵਿੱਚ ਤੁਸੀਂ ਪਾਉਣਾ ਹੈ ਤੇ ਸਭ ਕੁਝ ਪਾਉਣ ਦੇ ਲਈ ਤੁਸੀਂ ਤਿਆਰ ਹੋ ਜਾਓ। ਇੱਕ ਛੋਟਾ ਜਿਹਾ ਤੁਸੀਂ ਉਪਾਅ ਕਰਨਾ ਹੈ, ਕਿਹੜੇ ਤਰੀਕੇ ਦੇ ਨਾਲ ਕਰਨਾ ਹੈ, ਕਿਵੇਂ ਕਰਨਾ ਹੈ, ਕਦੋਂ ਕਰਨਾ ਹੈ ਤੇ ਕਿੰਨਾ ਸਮਾਂ ਅਸੀਂ ਲਗਾਤਾਰ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਇਸ ਕਰਕੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਜੇਕਰ ਤੁਹਾਡੀਆਂ ਵੀ ਕੋਈ ਮਨੋਕਾਮਨਾ ਨਹੀਂ ਪੂਰੀਆਂ ਹੁੰਦੀਆਂ, ਇੱਛਾ ਨਹੀਂ ਪੂਰੀਆਂ ਹੁੰਦੀਆਂ, ਤਾਂ ਤੁਸੀਂ ਇਸ ਉਪਾਅ ਨੂੰ ਜ਼ਰੂਰ ਇੱਕ ਵਾਰ ਕਰਿਓ, ਕਰਕੇ ਦੇਖਿਓ ਕਿ ਤੁਹਾਡੇ ਕਿਵੇਂ ਤੁਰੰਤ ਜ਼ਿੰਦਗੀ ਨੂੰ ਬਦਲ ਕੇ ਰੱਖ ਦੇਵੇਗਾ ਇਹ ਇੱਕ ਛੋਟਾ ਜਿਹਾ ਉਪਾਅ। ਸੋ ਇਸੇ ਤਰ੍ਹਾਂ ਕੀ ਤੁਸੀਂ ਕਦੇ ਸੋਚਿਆ ਹੋਵੇਗਾ ਕਿ ਤੁਹਾਡੀ ਜ਼ਿੰਦਗੀ ਵਿੱਚ ਕੁਝ ਇੱਛਾਵਾਂ, ਸੁਪਨੇ ਤੇ ਟੀਚੇ ਹਮੇਸ਼ਾ ਤੁਹਾਨੂੰ ਦੂਰ ਕਿਉਂ ਲੱਗਦੇ ਨੇ, ਚਾਹੇ ਤੁਸੀਂ ਕਿੰਨੀ ਵੀ ਮਿਹਨਤ ਕਿਉਂ ਨਾ ਕਰ ਲਵੋ? ਇਸ ਤਰ੍ਹਾਂ ਕਿਉਂ ਹੁੰਦਾ ਹੈ ਕਿ ਕਿਸੇ ਸਮੇਂ ਅਸੀਂ ਆਪਣੇ ਟੀਚੇ ਦੇ ਬਹੁਤ ਹੀ ਜ਼ਿਆਦਾ ਕਰੀਬ ਪਹੁੰਚ ਜਾਂਦੇ ਹਾਂ, ਪਰ ਕਿਸੇ ਮੁਸ਼ਕਲ ਦੇ ਕਰਕੇ ਉਹਨਾਂ ਟੀਚਿਆਂ ਨੂੰ ਅਸੀਂ ਪੂਰਾ ਹੀ ਨਹੀਂ ਕਰ ਪਾਉਂਦੇ? ਇਹ ਵੀ ਮੰਨਿਆ ਜਾਂਦਾ ਹੈ ਕਿ ਸਾਡੀ ਊਰਜਾ ਤੇ ਸਾਡੇ ਨੇੜੇ ਤੇੜੇ ਦਾ ਜਿਹੜਾ ਵਾਤਾਵਰਨ ਹੁੰਦਾ ਹੈ, ਸਾਡੀ ਤਰੱਕੀ, ਸਫਲਤਾ ਤੇ ਸਾਡੇ ਜੀਵਨ ਦੇ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਨੂੰ ਬਹੁਤ ਹੀ ਜ਼ਿਆਦਾ ਪ੍ਰਭਾਵਿਤ ਕਰਦਾ ਹੈ। ਜੇਕਰ ਸਾਡੀ ਊਰਜਾ ਅਸੰਤੁਲਿਤ ਹੁੰਦੀ ਹੈ ਜਾਂ ਸਾਡੀ ਜ਼ਿੰਦਗੀ ਦੇ ਵਿੱਚ ਨਕਾਰਾਤਮਕਤਾ ਜਮ੍ਹਾਂ ਹੁੰਦੀ ਹੈ, ਤਾਂ ਇਹ ਸਾਡੀਆਂ ਇੱਛਾਵਾਂ ਤੇ ਟੀਚਿਆਂ ਦੀ ਪੂਰਤੀ ਦੇ ਲਈ ਰੁਕਾਵਟ ਬਣ ਸਕਦੀ ਹੈ। ਪਰ ਕੀ ਜੇਕਰ ਮੈਂ ਤੁਹਾਨੂੰ ਦੱਸਾਂ ਕਿ ਇਸ ਮੁਸ਼ਕਲ ਦਾ ਹੱਲ ਤੁਹਾਡੇ ਲਈ ਬਹੁਤ ਹੀ ਸਧਾਰਨ ਹੋ ਸਕਦਾ ਹੈ, ਇੱਕ ਇਹੋ ਜਿਹੀ ਪ੍ਰਕਿਰਿਆ ਜਿਸ ਨੂੰ ਤੁਸੀਂ ਆਪਣੀ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਸ਼ਾਮਲ ਵੀ ਕਰ ਸਕਦੇ ਹੋ, ਜੋ ਨਾ ਸਿਰਫ ਤੁਹਾਡੀ ਊਰਜਾ ਨੂੰ ਸਾਫ਼ ਕਰਦੀ ਹੈ, ਇਸ ਤੋਂ ਇਲਾਵਾ ਤੁਹਾਨੂੰ ਉਹ ਸਭ ਕੁਝ ਦਿਵਾਉਣ ਦੇ ਵਿੱਚ ਵੀ ਮਦਦ ਕਰ ਸਕਦੀ ਹੈ ਜੋ ਤੁਸੀਂ ਹਮੇਸ਼ਾ ਤੋਂ ਚਾਹੁੰਦੇ ਹੋ। ਇਹ ਇੱਕ ਉਪਾਅ ਤੇ ਟੋਟਕਾ ਹੈ ਨਮਕ ਤੇ ਪਾਣੀ ਦਾ। ਇਹ ਨਾ ਤਾਂ ਸਿਰਫ ਤੁਹਾਡੇ ਘਰ ਦੀ ਨਕਾਰਾਤਮਕ ਊਰਜਾ ਨੂੰ ਖਤਮ ਕਰਦੀ ਹੈ, ਇਸ ਤੋਂ ਇਲਾਵਾ ਤੁਹਾਡੀਆਂ ਇੱਛਾਵਾਂ ਨੂੰ ਬ੍ਰਹਿਮੰਡ ਦੀ ਊਰਜਾ ਦੇ ਨਾਲ ਜੋੜਨ ਦੇ ਵਿੱਚ ਵੀ ਮਦਦ ਕਰਦਾ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਇਸ ਉਪਾਅ ਨੂੰ ਅਸੀਂ ਵਿਸਥਾਰ ਦੇ ਨਾਲ ਤੁਹਾਨੂੰ ਸਮਝਾਵਾਂਗੇ, ਇਸ ਦੇ ਪਿੱਛੇ ਦੇ ਕਾਰਨ ਨੂੰ ਸਮਝਾਂਗੇ ਤੇ ਜਾਣਨ ਦੀ ਕੋਸ਼ਿਸ਼ ਵੀ ਕਰਾਂਗੇ ਕਿ ਕਿਵੇਂ ਇਹ ਸਹੀ ਤਰੀਕੇ ਦੇ ਨਾਲ ਅਸੀਂ ਕਰ ਸਕਦੇ ਹਾਂ ਤਾਂ ਜੋ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਉਹ ਸਭ ਕੁਝ ਪਾ ਸਕੋ ਜਿਸ ਦੀ ਤੁਸੀਂ ਹਮੇਸ਼ਾ ਚਾਹਤ ਕੀਤੀ ਹੁੰਦੀ ਹੈ। ਨਮਕ ਦਾ ਇਸਤੇਮਾਲ ਸ਼ੁੱਧੀਕਰਨ ਦੇ ਲਈ ਵੀ ਅੱਜ ਦੇ ਸਮੇਂ ਕੀਤਾ ਜਾ ਰਿਹਾ ਤੇ ਪੁਰਾਣੇ ਸਮੇਂ 'ਚ ਕੀਤਾ ਵੀ ਜਾਂਦਾ ਸੀ। ਕਈ ਸੰਸਕ੍ਰਿਤੀਆਂ ਦੇ ਵਿੱਚ ਨਮਕ ਦਾ ਇਸਤੇਮਾਲ ਨਕਾਰਾਤਮਕ ਊਰਜਾ ਨੂੰ ਦੂਰ ਕਰਨ ਦੇ ਲਈ, ਘਰ ਤੇ ਮੰਦਰਾਂ ਨੂੰ ਸ਼ੁੱਧ ਕਰਨ ਦੇ ਲਈ, ਇੱਥੇ ਤੱਕ ਕਿ ਆਤਮਾ ਨੂੰ ਵੀ ਸ਼ੁੱਧ ਕਰਨ ਦੇ ਲਈ ਵੀ ਕੀਤਾ ਜਾਂਦਾ ਹੈ। ਨਮਕ ਨੂੰ ਪ੍ਰਿਥਵੀ ਦਾ ਪ੍ਰਤੀਕ ਵੀ ਮੰਨਿਆ ਜਾਂਦਾ ਹੈ ਤੇ ਨਮਕ ਦੇ ਕਣਾਂ 'ਚ ਉਹ ਤਾਕਤ ਹੁੰਦੀ ਹੈ ਜੋ ਸਾਨੂੰ ਧਰਤੀ ਦੇ ਨਾਲ ਜੋੜਦੀ, ਸਾਨੂੰ ਸਥਿਰਤਾ ਤੇ ਸੁਰੱਖਿਆ ਵੀ ਪ੍ਰਦਾਨ ਕਰਦੀ। ਇਹ ਨਾ ਤਾਂ ਸਿਰਫ ਸਾਡੀ ਭੌਤਿਕ ਦੁਨੀਆ ਨੂੰ ਬਲਕਿ ਅੰਦਰੂਨੀ ਦੁਨੀਆ ਨੂੰ ਵੀ ਸ਼ੁੱਧ ਕਰਨ ਦੇ ਵਿੱਚ ਮਦਦ ਕਰਦਾ। ਇਹ ਉਪਾਅ ਬਹੁਤ ਹੀ ਜ਼ਿਆਦਾ ਚਮਤਕਾਰੀ ਤੇ ਹੁਣ ਅਸੀਂ ਨਮਕ ਦੇ ਮਹੱਤਵ ਨੂੰ ਵੀ ਸਮਝਾਂਗੇ। ਸੋ ਇਸੇ ਤਰੀਕੇ ਦੇ ਨਾਲ ਆਓ ਆਪਾਂ ਜਾਣਦੇ ਹਾਂ ਕਿ ਪਾਣੀ ਦਾ ਕੀ ਮਹੱਤਵ ਹੈ। ਪਾਣੀ ਸਾਡੀ ਜ਼ਿੰਦਗੀ ਦਾ ਆਧਾਰ ਹੈ। ਇਹ ਨਾ ਸਿਰਫ ਸਾਨੂੰ ਸਰੀਰਕ ਰੂਪ ਤੋਂ ਜਿਉਂਦਾ ਰੱਖਦਾ ਬਲਕਿ ਇਹ ਅਧਿਆਤਮਿਕ ਰੂਪ ਨਾਲ ਵੀ ਸਾਡੀ ਆਤਮਾ ਨੂੰ ਸ਼ੁੱਧ ਕਰਦਾ ਹੈ। ਪਾਣੀ ਦੀ ਸ਼ਕਤੀ ਦਾ ਬਹੁਤ ਹੀ ਮਹੱਤਵ ਹੈ ਤੇ ਇਸ ਦਾ ਵਹਾਅ ਤੇ ਇਸ ਦੀ ਸ਼ੁੱਧਤਾ ਸਾਨੂੰ ਵਿਸ਼ੇਸ਼ ਬਣਾਉਂਦੀ ਹੈ। ਜਦੋਂ ਅਸੀਂ ਪਾਣੀ ਨੂੰ ਕਿਸੇ ਅਨੁਸ਼ਾਸਨ 'ਚ ਇਸਤੇਮਾਲ ਕਰਦੇ ਹਾਂ ਤਾਂ ਇਹ ਸਿਰਫ ਇੱਕ ਮਾਧਿਅਮ ਨਹੀਂ ਹੁੰਦਾ ਬਲਕਿ ਇਹ ਸਾਡੀ ਆਤਮਾ ਨੂੰ ਸ਼ੁੱਧ ਕਰਨ ਤੇ ਬ੍ਰਹਮੰਡ ਦੀ ਊਰਜਾ ਦੇ ਨਾਲ ਜੋੜਨ ਦਾ ਇੱਕ ਜ਼ਰੀਆ ਬਣਦਾ ਹੈ। ਜਦੋਂ ਨਮਕ ਤੇ ਪਾਣੀ ਨੂੰ ਇਕੱਠੇ ਮਿਲਾਇਆ ਜਾਂਦਾ ਹੈ ਤਾਂ ਇਹ ਸਾਡੀ ਨਕਾਰਾਤਮਕ ਊਰਜਾ ਨੂੰ ਖਤਮ ਕਰਕੇ ਸਕਾਰਾਤਮਕ ਊਰਜਾ ਨੂੰ ਵਿਕਸਿਤ ਕਰਨ ਦੇ ਵਿੱਚ ਬਹੁਤ ਜ਼ਿਆਦਾ ਤਾਕਤਵਰ ਸਾਧਨ ਬਣ ਜਾਂਦਾ ਹੈ। ਇਹਨਾਂ ਦੋਨਾਂ ਦਾ ਇਸਤੇਮਾਲ ਸਾਡੀ ਅੰਦਰੂਨੀ ਊਰਜਾ ਨੂੰ ਸੰਤੁਲਿਤ ਕਰਦਾ ਹੈ ਤੇ ਤੁਹਾਡੇ ਸੁਪਨਿਆਂ ਤੇ ਇੱਛਾਵਾਂ ਨੂੰ ਪੂਰਾ ਕਰਨ ਦਾ ਰਸਤਾ ਖੋਲ੍ਹਦਾ ਹੈ। ਜਦੋਂ ਅਸੀਂ ਨਮਕ ਤੇ ਪਾਣੀ ਦੇ ਮਹੱਤਵ ਨੂੰ ਸਮਝ ਚੁੱਕੇ ਹਾਂ ਤੇ ਆਓ ਆਪਾਂ ਹੁਣ ਗੱਲ ਕਰਦੇ ਹਾਂ ਇਸ ਉਪਾਅ ਦੇ ਬਾਰੇ। ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਸਮੱਗਰੀ ਜੁਟਾਉਣਾ, ਇਸ ਪ੍ਰਕਿਰਿਆ 'ਚ ਜੋ ਸਭ ਤੋਂ ਖਾਸ ਚੀਜ਼ ਹੈ ਉਹ ਹੈ ਨਮਕ, ਪਾਣੀ, ਇੱਕ ਸਾਫ਼ ਭਾਂਡਾ, ਕਾਗਜ਼ ਜਿਸ ਤੇ ਤੁਸੀਂ ਆਪਣਾ ਨਾਮ ਲਿਖੋਗੇ। ਇਹ ਸਮੱਗਰੀ ਭਲੇ ਹੀ ਆਮ ਲੱਗੇ ਪਰ ਇਸ ਦਾ ਅਧਿਆਤਮਿਕ ਮਹੱਤਵ ਬਹੁਤ ਡੂੰਘਾ ਹੈ। ਸਭ ਤੋਂ ਪਹਿਲਾਂ ਤੁਸੀਂ ਸਹੀ ਤਰ੍ਹਾਂ ਦਾ ਨਮਕ ਚੁਣੋ, ਜਿਵੇਂ ਕਿ ਅਸੀਂ ਪਹਿਲਾਂ ਗੱਲ ਕੀਤੀ ਸੀ ਕਿ ਸਮੁੰਦਰੀ ਨਮਕ, ਹਿਮਾਲਿਆ ਦਾ ਗੁਲਾਬੀ ਨਮਕ ਸਭ ਤੋਂ ਹੀ ਜ਼ਿਆਦਾ ਬਿਹਤਰ ਹੁੰਦਾ ਹੈ।
ਇਹ ਕੁਦਰਤੀ ਨਮਕ ਹੁੰਦੇ ਨੇ, ਇਹਨਾਂ ਵਿੱਚ ਧਰਤੀ ਦਾ ਤੱਤ ਹੁੰਦਾ ਹੈ ਜੋ ਤੁਹਾਡੀ ਊਰਜਾ ਨੂੰ ਸ਼ੁੱਧ ਕਰਨ ਦੇ ਵਿੱਚ ਮਦਦ ਕਰਦਾ ਹੈ। ਨਮਕ ਨਾ ਤਾਂ ਸਿਰਫ ਭੌਤਿਕ ਨਕਾਰਾਤਮਕ ਨੂੰ ਦੂਰ ਕਰਦਾ ਹੈ, ਬਲਕਿ ਅਧਿਆਤਮਿਕ ਰੁਕਾਵਟਾਂ ਨੂੰ ਵੀ ਖਤਮ ਕਰਦਾ ਹੈ। ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਭਾਂਡੇ ਦੀ ਚੋਣ ਦੇ ਬਾਰੇ। ਬਰਤਨ ਆਮ ਹੀ ਨਹੀਂ ਹੋਣਾ ਚਾਹੀਦਾ, ਇਸ ਨੂੰ ਚੰਗੀ ਤਰ੍ਹਾਂ ਸਾਫ਼ ਕਰੋ ਕਿਉਂਕਿ ਇਹ ਭਾਂਡਾ ਤੁਹਾਡੀ ਊਰਜਾ ਤੇ ਤੁਹਾਡੀਆਂ ਇੱਛਾਵਾਂ ਨੂੰ ਬ੍ਰਹਿਮੰਡ ਦੇ ਨਾਲ ਜੋੜਨ ਦਾ ਮਾਧਿਅਮ ਬਣੇਗਾ। ਇਹ ਇੱਕ ਮਹੱਤਵਪੂਰਨ ਪ੍ਰਤੀਕ ਵੀ ਹੈ, ਇਸ ਲਈ ਇਸ ਨੂੰ ਹਮੇਸ਼ਾ ਸਾਫ਼ ਰੱਖੋ ਤੇ ਇਸ ਨੂੰ ਪਵਿੱਤਰ ਵੀ ਮੰਨੋ। ਇਸੇ ਤਰ੍ਹਾਂ ਪਾਣੀ ਦਾ ਤਾਜ਼ਗੀ ਭਰਿਆ ਹੋਣਾ ਜ਼ਰੂਰੀ ਹੈ ਕਿਉਂਕਿ ਤਾਜ਼ਾ ਪਾਣੀ ਨੂੰ ਜੀਵਨ ਦਾ ਊਰਜਾ ਦਾ ਸਰੋਤ ਮੰਨਿਆ ਜਾਂਦਾ ਹੈ। ਪਾਣੀ ਨੂੰ ਤੁਸੀਂ ਕਿਸੇ ਵੀ ਪਵਿੱਤਰ ਜਗ੍ਹਾ ਤੋਂ ਲੈ ਸਕਦੇ ਹੋ, ਜਿਵੇਂ ਕਿ ਨਦੀਆਂ ਦਾ ਪਾਣੀ, ਇੱਥੋਂ ਤੱਕ ਕਿ ਫਿਲਟਰ ਕੀਤਾ ਹੋਇਆ ਪਾਣੀ ਵੀ ਸਹੀ ਹੁੰਦਾ ਹੈ। ਇਸ ਪਾਣੀ ਨੂੰ ਭਾਂਡੇ ਦੇ ਵਿੱਚ ਪਾਉਂਦੇ ਸਮੇਂ ਇਹ ਮੰਨੋ ਕਿ ਇਹ ਸਿਰਫ ਪਾਣੀ ਹੀ ਨਹੀਂ ਹੈ, ਬਲਕਿ ਇਹ ਬ੍ਰਹਿਮੰਡ ਦੀ ਤਾਕਤ ਦਾ ਇੱਕ ਪ੍ਰਤੀਕ ਹੈ ਜੋ ਤੁਹਾਡੀ ਊਰਜਾ ਨੂੰ ਸ਼ੁੱਧ ਕਰਨ ਦੇ ਵਿੱਚ ਮਦਦ ਕਰਦਾ ਹੈ। ਅਸੀਂ ਗੱਲ ਕਰਦੇ ਹਾਂ ਉਸ ਗੇੜ ਤੇ ਆਉਣੇ ਆ ਜੋ ਕਿ ਅਨੁਸ਼ਾਸਨ ਦਾ ਦਿਲ ਹੈ। ਤੁਹਾਡਾ ਨਾਮ ਸਿਰਫ ਇੱਕ ਪਹਿਚਾਣ ਨਹੀਂ ਹੁੰਦਾ, ਇਹ ਤੁਹਾਡੀ ਆਤਮਾ ਤੇ ਤੁਹਾਡੇ ਵਿਅਕਤੀਤਵ ਦਾ ਪ੍ਰਤੀਕ ਹੁੰਦਾ ਹੈ। ਜਦੋਂ ਵੀ ਤੁਸੀਂ ਆਪਣਾ ਨਾਮ ਕਾਗਜ਼ ਤੇ ਲਿਖਦੇ ਹੋ ਤਾਂ ਇਹ ਸਿਰਫ ਸ਼ਬਦਾਂ ਦਾ ਸਮੂਹ ਨਹੀਂ ਹੁੰਦਾ, ਇਹ ਤੁਹਾਡੀ ਆਤਮਾ, ਤੁਹਾਡੀ ਪਹਿਚਾਣ ਤੇ ਤੁਹਾਡੀ ਊਰਜਾ ਦਾ ਪ੍ਰਤੀਕ ਹੁੰਦਾ। ਇਸ ਲਈ ਜਦੋਂ ਵੀ ਤੁਸੀਂ ਆਪਣਾ ਨਾਮ ਲਿਖੋ ਤਾਂ ਧਿਆਨ ਨਾਲ ਤੇ ਸ਼ਾਂਤੀ ਦੇ ਨਾਲ ਹੀ ਲਿਖੋ। ਨਾਮ ਲਿਖਣ ਦੇ ਦੌਰਾਨ ਇਹ ਖਾਸ ਹੈ ਕਿ ਤੁਸੀਂ ਆਪਣੀਆਂ ਸਾਰੀਆਂ ਇੱਛਾਵਾਂ ਤੇ ਸੁਪਨਿਆਂ ਨੂੰ ਧਿਆਨ ਵਿੱਚ ਰੱਖੋ। ਨਾਮ ਦਾ ਮਤਲਬ ਸਿਰਫ ਤੁਹਾਡੇ ਦੁਆਰਾ ਦਿੱਤਾ ਗਿਆ ਨਾਮ ਹੀ ਨਹੀਂ ਹੈ, ਬਲਕਿ ਇਹ ਤੁਹਾਡੀ ਪੂਰੀ ਹੋਂਦ ਦਾ ਪ੍ਰਤੀਕ ਹੈ। ਇਸ ਨੂੰ ਲਿਖਦੇ ਸਮੇਂ ਮੰਨੋ ਕਿ ਤੁਸੀਂ ਆਪਣੀ ਪਹਿਚਾਣ, ਆਪਣੇ ਸੁਪਨੇ ਤੇ ਆਪਣੀਆਂ ਇੱਛਾਵਾਂ ਨੂੰ ਬ੍ਰਹਿਮੰਡ ਦੇ ਨਾਲ ਜੋੜ ਰਹੇ ਹੋ। ਇਹ ਇੱਕ ਅਧਿਆਤਮਿਕ ਦਸਤਖਤ ਹਨ ਜੋ ਬ੍ਰਹਿਮੰਡ ਨੂੰ ਸੰਕੇਤ ਦਿੰਦਾ ਹੈ ਕਿ ਤੁਸੀਂ ਕੀ ਚਾਹੁੰਦੇ ਹੋ ਤੇ ਤੁਸੀਂ ਕਿਸ ਦਿਸ਼ਾ ਦੇ ਵਿੱਚ ਵਧਣਾ ਚਾਹੁੰਦੇ ਹੋ। ਜਦ ਤੁਸੀਂ ਇਸ ਨਾਮ ਨੂੰ ਕਾਗਜ਼ ਤੇ ਲਿਖ ਰਹੇ ਹੋ ਤਾਂ ਆਪਣੇ ਮਨ ਨੂੰ ਸ਼ਾਂਤ ਰੱਖੋ ਤੇ ਆਪਣੀ ਪੂਰੀ ਊਰਜਾ ਨੂੰ ਇਸ ਪ੍ਰਕਿਰਿਆ ਦੇ ਵਿੱਚ ਲਗਾਓ। ਆਪਣੀਆਂ ਇੱਛਾਵਾਂ ਨੂੰ ਸਪਸ਼ਟ ਰੂਪ ਦੇ ਨਾਲ ਆਪਣੇ ਮਨ ਵਿੱਚ ਰੱਖੋ ਤੇ ਇਹ ਮੰਨੋ ਕਿ ਇਹ ਨਾ ਤਾਂ ਸਿਰਫ ਇਹ ਨਾਮ ਸਿਰਫ ਇੱਕ ਸ਼ਬਦ ਹੀ ਨਹੀਂ, ਬਲਕਿ ਇਹ ਇੱਕ ਮਾਧਿਅਮ ਹੈ ਜੋ ਤੁਹਾਨੂੰ ਤੁਹਾਡੇ ਸੁਪਨਿਆਂ ਦੀ ਪ੍ਰਾਪਤੀ ਦੀ ਦਿਸ਼ਾ ਵੀ ਦੇਵੇਗਾ। ਹੁਣ ਅਸੀਂ ਇਸ ਅਨੁਸ਼ਾਸਨ ਦੇ ਸਭ ਤੋਂ ਖਾਸ ਗੇੜ ਤੇ ਆਉਂਦੇ ਹਾਂ, ਆਪਣੇ ਨਾਮ ਨੂੰ ਨਮਕ ਦੇ ਪਾਣੀ ਦੇ ਵਿੱਚ ਪਾਉਣਾ। ਇਸ ਗੇੜ ਦਾ ਕੀ ਮਹੱਤਵ ਹੁੰਦਾ ਹੈ? ਕਿਉਂਕਿ ਇਹ ਉਹ ਪੁਲ ਹੈ ਜਦ ਤੁਹਾਡੀ ਨਕਾਰਾਤਮਕਤਾ ਖਤਮ ਹੁੰਦੀ ਹੈ ਤੇ ਬ੍ਰਹਿਮੰਡ ਦੇ ਨਾਲ ਤੁਹਾਡੀ ਸਕਾਰਾਤਮਕ ਊਰਜਾ ਦਾ ਮਿਲਣਾ ਹੁੰਦਾ ਹੈ। ਜਦੋਂ ਤੁਸੀਂ ਆਪਣੇ ਨਾਮ ਨੂੰ ਨਮਕ ਦੇ ਪਾਣੀ ਦੇ ਵਿੱਚ ਪਾਉਂਦੇ ਹੋ ਤਾਂ ਇਹ ਸਿਰਫ ਇੱਕ ਪ੍ਰਤੀਕ ਆਤਮਿਕ ਕਿਰਿਆ ਹੀ ਨਹੀਂ, ਬਲਕਿ ਇਹ ਤੁਹਾਡੀ ਅੰਦਰੂਨੀ ਊਰਜਾ ਨੂੰ ਸ਼ੁੱਧ ਕਰਨ ਦਾ ਇੱਕ ਤਾਕਤਵਰ ਸਾਧਨ ਹੈ। ਇਸ ਗੇੜ ਨੂੰ ਕਰਦੇ ਸਮੇਂ ਇਹ ਕਲਪਨਾ ਕਰੋ ਕਿ ਤੁਹਾਡਾ ਨਾਮ ਤੇ ਤੁਹਾਡੀ ਪਹਿਚਾਣ ਹੁਣ ਬ੍ਰਹਿਮੰਡ ਦੀ ਊਰਜਾ ਦੇ ਨਾਲ ਜੁੜ ਰਹੇ ਨੇ।
ਇਸੇ ਤਰ੍ਹਾਂ ਜਿਵੇਂ ਹੀ ਤੁਸੀਂ ਆਪਣਾ ਨਾਮ ਪਾਣੀ ਦੇ ਵਿੱਚ ਪਾਉਂਦੇ ਹੋ, ਨਮਕ ਵਾਲੇ ਵਿੱਚ, ਇਹ ਮੰਨੋ ਕਿ ਤੁਹਾਡੀ ਸਾਰੀ ਨਕਾਰਾਤਮਕ ਊਰਜਾ ਹੁਣ ਇਸ ਪਾਣੀ ਦੇ ਵਿੱਚ ਘੁਲ ਗਈ ਹੈ। ਇਹ ਪਾਣੀ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਤੇ ਰੁਕਾਵਟਾਂ ਨੂੰ ਆਪਣੇ ਨਾਲ ਲੈ ਕੇ ਜਾ ਰਿਹਾ ਹੈ। ਇਹ ਪਲ ਬੇਹੱਦ ਹੀ ਖਾਸ ਹੈ ਕਿਉਂਕਿ ਇਹ ਨਾ ਸਿਰਫ ਤੁਹਾਡੀ ਨਕਾਰਾਤਮਕ ਨੂੰ ਖਤਮ ਕਰਦਾ ਹੈ, ਬਲਕਿ ਇਹ ਤੁਹਾਡੀ ਊਰਜਾ ਨੂੰ ਵੀ ਸ਼ੁੱਧ ਕਰਨ ਦਾ ਵੀ ਕੰਮ ਕਰਦਾ ਹੈ। ਨਮਕ ਤੇ ਪਾਣੀ ਦਾ ਇਹ ਮੇਲ ਤੁਹਾਨੂੰ ਸ਼ੁੱਧ ਕਰਦਾ ਹੈ ਤੇ ਤੁਹਾਡੀਆਂ ਇੱਛਾਵਾਂ ਨੂੰ ਪਾਉਣ ਦੀ ਦਿਸ਼ਾ ਦੇ ਵਿੱਚ ਅੱਗੇ ਵਧਣ ਦੇ ਵਿੱਚ ਮਦਦ ਕਰਦਾ ਹੈ। ਹੁਣ ਜਦ ਤੁਹਾਡਾ ਨਾਮ ਪਾਣੀ ਦੇ ਵਿੱਚ ਡੁੱਬ ਰਿਹਾ ਹੈ ਤਾਂ ਇਹ ਕਲਪਨਾ ਕਰੋ ਕਿ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਲਾਂ ਇਸ ਦੇ ਨਾਲ ਹੀ ਦੂਰ ਹੋ ਰਹੀਆਂ ਨੇ। ਇਹ ਪਾਣੀ ਤੁਹਾਡੇ ਲਈ ਇੱਕ ਨਵਾਂ ਰਸਤਾ ਖੋਲ੍ਹ ਰਿਹਾ ਹੈ, ਜਿੱਥੇ ਤੁਹਾਡੀਆਂ ਜਿੱਥੇ ਤੁਹਾਡੀਆਂ ਇੱਛਾਵਾਂ ਦੀ ਪ੍ਰਾਪਤੀ ਦੇ ਲਈ ਕੋਈ ਰੁਕਾਵਟ ਵੀ ਨਹੀਂ ਹੈ। ਹੁਣ ਆਪਣੀਆਂ ਅੱਖਾਂ ਬੰਦ ਕਰੋ ਤੇ ਲੰਬਾ ਸਾਹ ਲਓ, ਆਪਣੇ ਮਨ ਨੂੰ ਸ਼ਾਂਤ ਕਰੋ ਤੇ ਇਹ ਕਲਪਨਾ ਕਰੋ ਕਿ ਤੁਸੀਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਪ੍ਰਾਪਤ ਕਰ ਰਹੇ ਹੋ ਜਿਨ੍ਹਾਂ ਦੀ ਤੁਸੀਂ ਹਮੇਸ਼ਾ ਚਾਹਤ ਕੀਤੀ ਹੁੰਦੀ ਹੈ। ਧਿਆਨ ਕਰਦੇ ਸਮੇਂ ਆਪਣੀਆਂ ਇੱਛਾਵਾਂ ਨੂੰ ਆਪਣੇ ਮਨ ਦੇ ਵਿੱਚ ਸਪਸ਼ਟ ਰੂਪ ਦੇ ਨਾਲ ਦੇਖੋ। ਇਹ ਮਹਿਸੂਸ ਕਰੋ ਕਿ ਤੁਸੀਂ ਆਪਣੀਆਂ ਸਾਰੀਆਂ ਮੁਸ਼ਕਲਾਂ ਨੂੰ ਪਾਰ ਕਰ ਚੁੱਕੇ ਹੋ ਤੇ ਤੁਹਾਡੀਆਂ ਸਾਰੀਆਂ ਇੱਛਾਵਾਂ ਹੁਣ ਪੂਰੀਆਂ ਹੋ ਰਹੀਆਂ ਨੇ। ਇਹ ਧਿਆਨ ਦੇ ਦੌਰਾਨ ਇਹ ਬਹੁਤ ਜ਼ਰੂਰੀ ਹੈ ਕਿ ਤੁਸੀਂ ਆਪਣੀ ਊਰਜਾ ਨੂੰ ਸੰਤੁਲਿਤ ਰੱਖੋ ਤੇ ਆਪਣੇ ਮਨ ਵਿੱਚ ਕੋਈ ਵੀ ਉਧੇੜ ਬੁਣ ਨਾ ਰੱਖੋ। ਧਿਆਨ ਕਰਦੇ ਸਮੇਂ ਆਪਣੇ ਮਨ 'ਚ ਇਹ ਵਿਚਾਰ ਰੱਖੋ ਕਿ ਤੁਸੀਂ ਹੁਣ ਆਪਣੀਆਂ ਇੱਛਾਵਾਂ ਦੀ ਪ੍ਰਾਪਤੀ ਦੇ ਲਈ ਤਿਆਰ ਹੋ। ਧਿਆਨ ਨੂੰ ਸਭ ਤੋਂ ਪ੍ਰਭਾਵਿਤ ਸਾਧਨਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਇਹ ਨਾ ਸਿਰਫ ਤੁਹਾਡੀ ਊਰਜਾ ਨੂੰ ਸ਼ੁੱਧ ਕਰਦਾ, ਬਲਕਿ ਇਹ ਤੁਹਾਡੀ ਅੰਦਰੂਨੀ ਸ਼ਕਤੀ ਤੇ ਬ੍ਰਹਿਮੰਡ ਦੀ ਊਰਜਾ ਨਾਲ ਜੋੜਨ ਵਿੱਚ ਮਦਦ ਕਰਦਾ। ਧਿਆਨ ਦੌਰਾਨ ਇਹ ਮਹਿਸੂਸ ਕਰੋ ਕਿ ਤੁਸੀਂ ਆਪਣੀਆਂ ਸਾਰੀਆਂ ਮੁਸ਼ਕਲਾਂ ਤੇ ਰੁਕਾਵਟਾਂ ਤੋਂ ਮੁਕਤ ਹੋ ਰਹੇ ਹੋ ਤੇ ਆਪਣੀਆਂ ਇੱਛਾਵਾਂ ਦੀ ਪ੍ਰਾਪਤੀ ਦੀ ਦਿਸ਼ਾ 'ਚ ਇੱਕ ਨਵਾਂ ਰਾਹ ਵੀ ਖੋਲ੍ਹ ਰਹੇ ਹੋ। ਹੁਣ ਅਸੀਂ ਇਸ ਅਨੁਸ਼ਾਸਨ ਦੇ ਆਖਰੀ ਗੇੜ ਤੇ ਆਉਣੇ ਆ ਕਿ ਪਾਣੀ ਨੂੰ ਵਹਾਉਣਾ। ਇਹ ਸਿਰਫ ਇੱਕ ਕਿਰਿਆ ਹੀ ਨਹੀਂ, ਬਲਕਿ ਇਸ ਦਾ ਇੱਕ ਡੂੰਘਾ ਅਧਿਆਤਮਿਕ ਮਹੱਤਵ ਵੀ ਹੁੰਦਾ ਹੈ। ਜਦ ਤੁਸੀਂ ਇਸ ਪਾਣੀ ਨੂੰ ਵਹਾਉਂਦੇ ਹੋ ਤਾਂ ਇਹ ਮੰਨੋ ਕਿ ਤੁਹਾਡੀ ਸਾਰੀ ਨਕਾਰਾਤਮਕ ਡਰ ਤੇ ਮੁਸ਼ਕਲਾਂ ਇਸ ਪਾਣੀ ਦੇ ਨਾਲ ਵਹਿ ਰਹੀਆਂ ਨੇ। ਇਹ ਪਾਣੀ ਹੁਣ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਆਪਣੇ ਨਾਲ ਲੈ ਕੇ ਜਾ ਰਿਹਾ ਹੈ ਤੇ ਤੁਹਾਡੀ ਜ਼ਿੰਦਗੀ ਵਿੱਚ ਨਵੇਂ ਮੌਕੇ ਤੇ ਸਕਾਰਾਤਮਕ ਊਰਜਾ ਲਿਆ ਰਿਹਾ। ਪਾਣੀ ਨੂੰ ਵਹਾਉਣ ਦਾ ਇਹ ਕੰਮ ਬਹੁਤ ਹੀ ਪ੍ਰਕਿਰਿਆਤਮਕ ਹੁੰਦਾ ਹੈ। ਜਦ ਤੁਸੀਂ ਇਸ ਨੂੰ ਕਰਦੇ ਹੋ ਤਾਂ ਇਹ ਨਾ ਸਿਰਫ ਤੁਹਾਡੀਆਂ ਭੌਤਿਕ ਮੁਸ਼ਕਲਾਂ ਨੂੰ ਦੂਰ ਕਰਦਾ, ਬਲਕਿ ਤੁਹਾਡੀਆਂ ਮਾਨਸਿਕ ਤੇ ਭਾਵਨਾਤਮਕ ਮੁਸ਼ਕਲਾਂ ਨੂੰ ਵੀ ਖਤਮ ਕਰਦਾ ਹੈ। ਜਿਵੇਂ ਹੀ ਪਾਣੀ ਵਹਿੰਦਾ ਹੈ, ਤੁਹਾਨੂੰ ਇੱਕ ਹਲਕਾਪਣ ਮਹਿਸੂਸ ਹੋਵੇਗਾ। ਇਹ ਇਸ ਗੱਲ ਦਾ ਵੀ ਸੰਕੇਤ ਹੈ ਕਿ ਹੁਣ ਤੁਹਾਡੀ ਜ਼ਿੰਦਗੀ ਵਿੱਚ ਕੋਈ ਵੀ ਮੁਸ਼ਕਲ ਨਹੀਂ ਹੈ ਤੇ ਤੁਸੀਂ ਆਪਣੀਆਂ ਇੱਛਾਵਾਂ ਦੀ ਪ੍ਰਾਪਤੀ ਦੇ ਲਈ ਪੂਰੀ ਤਰ੍ਹਾਂ ਤਿਆਰ ਹੋ।
ਇਹ ਪ੍ਰਕਿਰਿਆ ਤੁਹਾਡੀ ਊਰਜਾ ਨੂੰ ਬ੍ਰਹਿਮੰਡ ਦੀ ਊਰਜਾ ਦੇ ਨਾਲ ਸੰਤੁਲਿਤ ਕਰਨ ਤੇ ਤੁਹਾਨੂੰ ਨਵੀਂ ਸਕਾਰਾਤਮਕ ਦਿਸ਼ਾ ਵਿੱਚ ਲਿਜਾਣ ਦਾ ਇੱਕ ਸਾਧਨ ਹੈ। ਇਹ ਪਾਣੀ ਹੁਣ ਤੁਹਾਡੀ ਜ਼ਿੰਦਗੀ ਦੀ ਸਾਰੀ ਨਕਾਰਾਤਮਕਤਾ ਨੂੰ ਦੂਰ ਕਰ ਚੁੱਕਿਆ ਤੇ ਹੁਣ ਤੁਸੀਂ ਇੱਕ ਨਵੀਂ ਸ਼ੁਰੂਆਤ ਦੇ ਲਈ ਤਿਆਰ ਹੋ। ਜਦ ਤੁਸੀਂ ਇਸ ਅਨੁਸ਼ਾਸਨ ਨੂੰ ਪੂਰਾ ਕਰ ਲਿਆ ਹੈ ਤਾਂ ਤੁਸੀਂ ਆਪਣੇ ਅੰਦਰ ਇੱਕ ਨਵੀਂ ਊਰਜਾ ਤੇ ਇੱਕ ਹਲਕਾਪਣ ਮਹਿਸੂਸ ਕਰੋਗੇ। ਇਹ ਸਮਾਂ ਇਸ ਊਰਜਾ ਨੂੰ ਬਣਾਏ ਰੱਖਣ ਦਾ ਵੀ ਮੰਨਿਆ ਜਾਂਦਾ ਹੈ ਕਿ ਸ਼ੁੱਧੀਕਰਨ ਇੱਕ ਨਿਰੰਤਰ ਪ੍ਰਕਿਰਿਆ ਜੋ ਤੁਹਾਡੀ ਆਤਮਾ ਨੂੰ ਸ਼ਾਂਤ ਤੇ ਸੰਤੁਲਿਤ ਰੱਖਦੀ ਹੈ। ਇਸ ਸਥਾਨ ਤੋਂ ਬਾਅਦ ਇਹ ਜ਼ਰੂਰੀ ਹੈ ਕਿ ਤੁਸੀਂ ਆਪਣੀ ਨਵੀਂ ਸਕਾਰਾਤਮਕ ਊਰਜਾ ਨੂੰ ਬਣਾਏ ਰੱਖੋ ਤੇ ਇਸ ਨੂੰ ਹੌਲੀ-ਹੌਲੀ ਵਧਾਉਂਦੇ ਰਹੋ। ਇਸ ਤੋਂ ਬਾਅਦ ਤੁਹਾਨੂੰ ਆਪਣੀ ਸੋਚ ਨੂੰ ਹਮੇਸ਼ਾ ਸਕਾਰਾਤਮਕ ਰੱਖਣਾ ਹੈ ਤੇ ਜਦ ਵੀ ਤੁਹਾਨੂੰ ਲੱਗੇ ਕਿ ਤੁਹਾਡੀ ਊਰਜਾ ਫੇਰ ਤੋਂ ਅਸੰਤੁਲਿਤ ਹੋ ਰਹੀ ਹੈ ਜਾਂ ਫਿਰ ਤੁਹਾਡੀ ਜ਼ਿੰਦਗੀ ਵਿੱਚ ਕੋਈ ਮੁਸ਼ਕਿਲ ਆ ਰਹੀ ਹੈ ਤਾਂ ਇਸ ਅਨੁਸ਼ਾਸਨ ਨੂੰ ਦੁਬਾਰਾ ਕਰੋ। ਇਹ ਇੱਕ ਨਿਰੰਤਰ ਪ੍ਰਕਿਰਿਆ ਹੈ ਜੋ ਤੁਹਾਨੂੰ ਹਮੇਸ਼ਾ ਆਪਣੀਆਂ ਇੱਛਾਵਾਂ ਦੀ ਪ੍ਰਾਪਤੀ ਦੀ ਦਿਸ਼ਾ ਦੇ ਵੱਲ ਲੈ ਕੇ ਜਾਵੇਗੀ। ਇਹ ਅਨੁਸ਼ਾਸਨ ਹੈ ਨਾ ਸਿਰਫ ਤੁਹਾਡੀ ਊਰਜਾ ਨੂੰ ਸ਼ੁੱਧ ਕਰਦਾ ਬਲਕਿ ਇਹ ਤੁਹਾਨੂੰ ਆਤਮਿਕ ਸ਼ਾਂਤੀ ਤੇ ਸੰਤੁਲਨ ਵੀ ਪ੍ਰਦਾਨ ਕਰਦਾ। ਜਦ ਅਸੀਂ ਆਪਣੀ ਊਰਜਾ ਨੂੰ ਸ਼ੁੱਧ ਤੇ ਸੰਤੁਲਿਤ ਰੱਖਦੇ ਹਾਂ ਤਾਂ ਸਾਡੀਆਂ ਸਾਰੀਆਂ ਮੁਸ਼ਕਲਾਂ ਦੂਰ ਹੋ ਜਾਂਦੀਆਂ ਨੇ ਤੇ ਸਾਨੂੰ ਸਾਡੀਆਂ ਇੱਛਾਵਾਂ ਦੀ ਪ੍ਰਾਪਤੀ ਹੁੰਦੀ ਹੈ। ਇਹ ਪ੍ਰਕਿਰਿਆ ਸਿਰਫ ਇੱਕ ਅਧਿਆਤਮਿਕ ਅਨੁਸ਼ਾਸਨ ਨਹੀਂ ਹੈ ਬਲਕਿ ਇਹ ਤੁਹਾਡੀ ਅੰਦਰੂਨੀ ਊਰਜਾ ਨੂੰ ਸੰਤੁਲਿਤ ਬਣਾਏ ਰੱਖਣ ਤੇ ਤੁਹਾਨੂੰ ਬ੍ਰਹਿਮੰਡ ਦੇ ਨਾਲ ਜੋੜਨ ਦਾ ਇੱਕ ਸਾਧਨ ਹੈ। ਇਸੇ ਤਰੀਕੇ ਦੇ ਨਾਲ ਤੁਸੀਂ ਆਪਣਾ ਨਾਮ ਨਮਕ ਤੇ ਪਾਣੀ ਦੇ ਵਿੱਚ ਪਾ ਕੇ ਤੁਸੀਂ ਇੱਕ ਛੋਟਾ ਜਿਹਾ ਉਪਾਅ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਜੋ ਕੁਝ ਵੀ ਚਾਹੁੰਦੇ ਹੋ ਉਸ ਨੂੰ ਤੁਸੀਂ ਪ੍ਰਾਪਤ ਕਰ ਸਕਦੇ ਹੋ। ਇਹ ਉਪਾਅ ਬਹੁਤ ਹੀ ਵਧੀਆ ਤੇ ਚਮਤਕਾਰੀ, ਇੱਕ ਵਾਰ ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰਕੇ ਦੇਖਿਓ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੀਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਜ਼ਿਆਦਾ ਧੰਨਵਾਦ ਜੀ। ਪਲੀਜ਼ ਸਾਡੇ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਸਾਡੇ ਚੈਨਲ ਨੂੰ ਸਪੋਰਟ ਕਰਿਆ ਕਰੋ। ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।